ਕਰਤੀ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਤੀਵਾਂ ਕਬੱਡੀ ਟੂਰਨਾਮੈਂਟ ਬਹੁਤ ਵਧੀਆ ਜਿਹੜਾ ਹੋ ਕੇ ਹਟਿਆ ਆਪਣਾ, ਚੌਦਾਂ ਪੰਦਰਾਂ ਦਸੰਬਰ ਨੂੰ ਸੀ ਤੇ ਹਿਸਾਬ ਕਿਤਾਬ ਕੀਤਾ ਸਾਰਾ ਹੀ। ਤੇ ਬਹੁਤ ਧੰਨਵਾਦ ਆ ਪਹਿਲਾਂ ਤਾਂ ਜਿਹੜੇ ਸਾਡੇ ਐਨ ਆਰ ਆਈ ਵੀਰ ਆ ਜਾਂ ਇੱਥੇ ਵੀ ਸਾਡੇ ਸੱਜਣ ਮਿੱਤਰ ਜਿਨ੍ਹਾਂ ਸਾਨੂੰ ਸਹਿਯੋਗ ਦਿੱਤਾ। ਕਿਸੇ ਨੇ ਪੈਸੇ ਵੱਲੋਂ ਸਹਿਯੋਗ ਦਿੱਤਾ, ਕਿਸੇ ਨੇ ਸਾਡੇ ਨਾਲ ਭੱਜ ਦੌੜ ਕੀਤੀ, ਜਿਹੜਾ ਅਰੇਂਜਮੈਂਟ ਕੀਤਾ। ਹਰ ਬੰਦਾ ਜਿਹੜਾ ਦਰਸ਼ਕ ਵੀ ਇੱਥੇ ਦੇਖਣ ਆਇਆ ਜਾਂ ਪਿੰਡ ਦਾ ਬੱਚਾ ਵੀ ਆਇਆ, ਉਹਦਾ ਵੀ ਸਹਿਯੋਗ ਆ ਸਾਡੇ ਟੂਰਨਾਮੈਂਟ ਦੇ ਵਿੱਚ। ਤੇ ਸਾਡੀ ਦਾਨੀ ਸੱਜਣਾ ਦਾ ਬਹੁਤ ਧੰਨਵਾਦ ਆ। ਤੇ ਬਾਬੇ ਦਲ ਸਿੰਘ ਦੀ ਕਿਰਪਾ ਨਾਲ ਪਹਿਲੀ ਵਾਰੀ ਇੰਨੀ ਉਗਰਾਹੀ ਇਕੱਠੀ ਹੋਈ ਹੋਣੀ ਸਾਡੇ ਕੋਲ, ਲਗਭਗ ਵੀ ਦਸ ਬਾਰਾਂ ਲੱਖ ਦੇ ਕਰੀਬ ਇਕੱਠਾ ਹੋ ਗਿਆ ਸਾਡੇ ਕੋਲ, ਜੇ ਆਪਾਂ ਲੰਗਰ ਦਾ ਵੀ ਵਿੱਚ ਪਾਉਂਦੇ ਆ। ਜਿਹੜਾ ਲੰਗਰ ਸੀਗਾ ਉਹ ਹੈਪੀ ਮੇਰਾ ਵੀਰ ਨਕੋਦਰੀਆ, ਲਾਡੀ ਯੂਕੇ, ਮੋਹਨ ਸਿੰਘ ਪ੍ਰਧਾਨ ਸਾਨੂੰ ਬਾਬਾ ਸਿੰਘ, ਉਹਨਾਂ ਵੱਲੋਂ ਜਿਹੜਾ ਦੋ ਦਿਨ ਲੰਗਰ ਬਹੁਤ ਵਧੀਆ ਤਰੀਕੇ ਨਾਲ ਲੰਗਰ ਚਲਾਇਆ ਗਿਆ ਤੇ ਉਹਦਾ ਵੀ ਖਰਚਾ ਜਿਹੜਾ ਲੱਖ ਡੇਢ ਲੱਖ ਦੇ ਕਰੀਬ ਆਇਆ, ਉਹਨਾਂ ਦਾ ਵੀ ਧੰਨਵਾਦ ਆ। ਤੇ ਬਾਕੀ ਅਸੀਂ ਇਹ ਨਹੀਂ ਕਹਿੰਦੇ ਵੀ ਜ਼ਿਆਦੇ ਸਾਡੇ ਕੋਲ ਖੁੱਲੇ ਗੱਫੇ ਆਏ ਜਾਂ ਕੁਛ ਆਇਆ, ਜਿੰਨਾ ਵੀ ਤਿਲ ਫੁੱਲ ਦਿੱਤਾ ਸਾਨੂੰ ਸਾਰਿਆਂ ਦਾ ਬਹੁਤ ਧੰਨਵਾਦ ਆ। ਤੇ ਜਿਹੜੀ ਬਕਾਇਦਾ ਲਿਸਟ ਅਸੀਂ ਦਾਨੀ ਸੱਜਣਾ ਦੀ ਗਰੁੱਪ ਦੇ ਵਿੱਚ ਪਾ ਚੁੱਕੇ ਆ ਆਪਣੇ ਪਿੰਡ ਵਾਲੇ ਦੇ ਵਿੱਚ। ਤੇ ਜਿਹੜਾ ਸਾਡਾ ਖਰਚਾ ਹੋਇਆ ਇਸ ਵਾਰ, ਜਿਹੜੀਆਂ ਟੀਮਾਂ ਸੀਗੀਆਂ ਬੱਤੀ ਟੀਮਾਂ ਐਂਟਰ ਹੋਈਆਂ, ਜਿਹਦੇ ਵਿੱਚੋਂ ਜਿਹੜੀਆਂ ਬਾਰਾਂ ਟੀਮਾਂ ਇਦਾਂ ਦੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਘੱਟੋ ਘੱਟ ਨਹੀਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਵੀ ਕਿਰਾਇਆ ਦਿੱਤਾ। ਉਹਦਾ ਕਾਰਨ ਇਹ ਸੀ ਵੀ ਜਿਹੜਾ ਇੱਕ ਟੂਰਨਾਮੈਂਟ ਸਾਡੇ ਵਿਰੁੱਧ ਰੱਖ ਹੋਇਆ ਸੀ, ਉਹਦਾ ਕਰਕੇ ਸਾਨੂੰ ਟੀਮਾਂ ਨੂੰ ਵੱਧ ਕਿਰਾਇਆ ਦੇ ਕੇ ਲਿਆਉਣਾ ਪਿਆ, ਕਿਉਂਕਿ ਡਰ ਸੀ ਵੀ ਪਤਾ ਨਹੀਂ ਟੀਮਾਂ ਆਉਣੀਆਂ ਕਿ ਨਹੀਂ ਆਉਣੀਆਂ। ਇਸ ਕਰਕੇ ਸਾਨੂੰ ਉਹ ਜਿਹੜਾ ਓਪਨ ਟੀਮਾਂ ਦਾ ਕਿਰਾਇਆ ਜਿਹੜਾ ਉਹ ਵੱਧ ਦੇਣਾ ਪਿਆ। ਤੇ ਬਾਬੇ ਦੀ ਕਿਰਪਾ ਨਾਲ ਉਗਰਾਹੀ ਵੀ ਇਸ ਸਾਲ ਸਾਡੀ ਚਾਰ ਲੱਖ ਦੇ ਕਰੀਬ ਵਧੀ ਆ, ਨਹੀਂ ਤਾਂ ਪਹਿਲਾਂ ਸੱਤ ਅੱਠ ਲੱਖ ਦੇ ਕਰੀਬ ਉਗਰਾਹੀ ਹੁੰਦੀ ਆਈ ਆ ਇਸ ਪਿੰਡ ਦੇ ਵਿੱਚ ਜਿਹੜਾ ਟੂਰਨਾਮੈਂਟ ਹੁੰਦਾ। ਤੇ ਐਤਕੀ ਦਰਸ਼ਕ ਵੀ ਵੱਧ ਤਾਦਾਦ ਦੇ ਵਿੱਚ ਆਏ ਆ ਤੇ ਸਾਡਾ ਬਜਟ ਵੀ ਵੱਧ ਗਿਆ ਤੇ ਖਰਚੇ ਵੀ ਵਧਣੇ ਸੀਗੇ ਜੇ ਆਪਣਾ ਮਤਲਬ ਸਾਰਾ ਕੁਝ ਅਰੇਂਜਮੈਂਟ ਵੱਧ ਸੀਗਾ। ਤੇ ਜਿਹੜਾ ਸਾਡੇ ਕੋਲ ਉਗਰਾਹੀ ਸੀ ਦਸ ਲੱਖ ਅਠਾਈ ਹਜ਼ਾਰ ਅੱਠ ਸੌ ਦੇ ਕਰੀਬ ਸੀਗੀ, ਤੇ ਜਿਹੜਾ ਖਰਚੇ ਵਗੈਰਾ ਕੱਢ ਕੇ ਉਹਦੇ ਵਿੱਚੋਂ ਪਚਾਸੀ ਹਜ਼ਾਰ ਦੇ ਕਰੀਬ ਸਾਡੇ ਕੋਲ ਬਚਦਾ। ਤੇ ਪੰਜ ਹਜ਼ਾਰ ਰੁਪਇਆ ਜਿਹੜਾ ਇੱਥੇ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਇੱਕ ਕਮਰਾ, ਉਹਦੇ ਵਿੱਚ ਥੋੜਾ ਥੱਲੇ ਫਰਸ਼ ਠੀਕ ਨਹੀਂ, ਖਰਾਬ ਆ, ਉੱਥੇ ਟਾਈਲਾਂ ਲਾਉਣੀਆਂ, ਉਹਦੇ ਵਾਸਤੇ ਅਸੀਂ ਯੋਗਦਾਨ ਪਾਇਆ ਪੰਜ ਹਜ਼ਾਰ। ਤੇ ਬਾਕੀ ਜਿਹੜਾ ਅੱਸੀ ਹਜ਼ਾਰ ਰੁਪਇਆ ਬਚਿਆ ਉਹ ਅਸੀਂ ਮੌਜੂਦਾ ਸਰਪੰਚ ਮੋਹਨ ਸਿੰਘ ਦੇ ਕੋਲ ਰੱਖ ਰਹੇ ਹਾਂ। ਤੇ ਇਹ ਅਗਲੀ ਵਾਰ ਨੂੰ ਜਦੋਂ ਟੂਰਨਾਮੈਂਟ ਹੋਇਆ, ਜੇ ਇਹ ਕਮੇਟੀ ਟੂਰਨਾਮੈਂਟ ਕਰਾਊਗੀ ਤਾਂ ਉਸ ਵਿੱਚ ਵਰਤੇ ਜਾਣਗੇ। ਜੇ ਕੋਈ ਹੋਰ ਕਮੇਟੀ ਬਣਦੀ ਜਾਂ ਸਾਂਝੀ ਬਣਦੀ, ਉਸ ਵਿੱਚ ਅਸੀਂ ਇਹ ਇਸ ਰੁਪਈਏ ਵਿੱਚੋਂ ਰੁਪਈਆ ਨਹੀਂ ਦੇਵਾਂਗੇ, ਕਿਉਂਕਿ ਪਿਛਲੀ ਵਾਰ ਜਿਹੜੀ ਸਾਂਝੀ ਕਮੇਟੀ ਬਣੀ ਸੀ ਉਹਦੇ ਵਿੱਚ ਬਚੇ ਪੈਸੇ ਸਾਡੇ ਕੋਲ ਨਹੀਂ ਪਹੁੰਚੇ। ਪੰਜਾਹ ਹਜ਼ਾਰ ਦੇ ਕਰੀਬ ਉਹ ਭਾਜੀ ਹਰਮਿੰਦਰ ਸਿੰਘ ਹੁਣਾਂ ਨੂੰ ਪਤਾ। ਪੰਜਾਹ ਹਜ਼ਾਰ ਦੇ ਕਰੀਬ ਜਿਹੜੀ ਉਹ ਰਾਸ਼ੀ ਸੀਗੀ ਬਚੀ ਹੋਈ, ਉਹ ਇਹਨਾਂ ਨੂੰ ਪਤਾ ਵੀ ਕਿਹੜੇ ਮੈਂਬਰ ਕੋ ਪਈ ਆ, ਕਿਹਦੇ ਕੋ, ਉਹ ਸਾਡੇ ਤੱਕ ਨਹੀਂ ਪਹੁੰਚੀ। ਵਾਅਦਾ ਕੀਤਾ ਸੀ ਪਰ ਟੂਰਨਾਮੈਂਟ ਤੋਂ ਬਾਅਦ ਤੱਕ ਵੀ ਸਾਡੇ ਕੋਲ ਨਹੀਂ ਪਹੁੰਚੀ। ਜੇ ਉਹ ਵੀ ਵਿੱਚ ਐਡ ਕਰਦੇ ਆ ਤਾਂ ਸਾਡੀ ਰਾਸ਼ੀ ਦੁੱਗਣੀ ਹੁੰਦੀ ਆ। ਚਲੋ ਤੇ ਬਾਕੀ ਬਹੁਤ ਧੰਨਵਾਦ ਸਾਰੇ ਦਾਨੀ ਸੱਜਣਾ ਦਾ। ਤੇ ਭਾਈ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਸਾਲ ਟੂਰਨਾਮੈਂਟ, ਸਾਂਝਾ ਟੂਰਨਾਮੈਂਟ ਕਰਵਾਇਆ ਗਿਆ ਸੀ, ਉਹਦੇ ਵਿੱਚ ਗੁਰਦੁਆਰਾ ਸਾਹਿਬ ਬਹਿ ਕੇ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਕੈਸ਼ੀਅਰ ਸੀਗੇ, ਮੇਰਾ ਸੀਗਾ ਨਾਂ ਹਰਮਿੰਦਰ ਸਿੰਘ, ਪਾਲ ਸਿੰਘ ਜੇਈ ਤੇ ਨਾਲ ਸੀਗਾ ਹਰਭਜਨ ਸਿੰਘ। ਤਿੰਨਾਂ ਕੋਲ ਪੈਸੇ ਰਹਿਣੇ ਸੀਗੇ, ਸਾਰੇ ਪੈਸੇ ਕੈਸ਼ ਮੇਰੇ ਕੋਲ ਸੀਗਾ। ਪਾਲ ਸਿੰਘ ਲਿਖਦਾ ਸੀਗਾ, ਜਿਹੜਾ ਭੱਜੀ ਸੀਗਾ ਉਹ ਸਾਡੇ ਨਾਲ ਸੀ। ਤੇ ਜਦੋਂ ਸਾਰਾ ਕੁਝ ਹੋ ਕੇ ਨਿਬੜ ਕੇ ਚਲੇ ਗਿਆ ਵਾ ਸਾਰਾ ਕੁਝ, ਦੂਏ ਤੀਏ ਦਿਨ ਅਸੀਂ ਉੱਥੇ ਹਿਸਾਬ ਕਿਤਾਬ ਕੀਤਾ, ਭਜਨ ਸਿੰਘ ਦੇ ਉੱਥੇ ਘਰੇ ਬਹਿ ਕੇ ਹਿਸਾਬ ਕਿਤਾਬ ਕੀਤਾ। ਉਹਦੇ ਵਿੱਚ ਇੱਕ ਲੱਖ ਰੁਪਈਆ ਸਾਡਾ ਵਧਿਆ ਸੀਗਾ, ਜਿਹਦੇ ਵਿੱਚੋਂ ਛੇ ਹਜ਼ਾਰ ਰੁਪਈਆ ਇਹਨਾਂ ਨੇ ਭੜ ਲੰਗੇ ਵਾਲਾ ਹਲਵਾਈ ਸੀ ਉਹਨੂੰ ਦੇਣਾ ਸੀ, ਉਹ ਦਿੱਤਾ ਅਸੀਂ। ਬਾਅਦ ਦੇ ਵਿੱਚ ਐਤਕੀ ਟੂਰਨਾਮੈਂਟ ਦੋ ਰੱਖੇਗਾ, ਸਾਡਾ ਪਹਿਲਾਂ ਰੱਖਿਆ ਹੋਇਆ ਸੀਗਾ, ਇਹਨਾਂ ਨੇ ਬਾਅਦ ਦੇ ਵਿੱਚ ਰੱਖਿਆ, ਜਿੱਦਾਂ ਵੀ ਜਦ ਦੇ ਵਿੱਚ ਆਣ ਕੇ ਰੱਖਿਆ ਸੀ। ਅਸੀਂ ਇਹਨਾਂ ਕੋਲ ਗਏ ਆ, ਦੋ ਤਿੰਨ ਵਾਰੀ ਗਏ ਆ, ਭਜਨ ਸਿੰਘ ਦੇ ਘਰੇ ਵੀ ਗਏ ਆ। ਅਸੀਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਬੁੱਧੂ ਪ੍ਰਧਾਨ ਨੂੰ ਦੇਤਾ। ਹੁਣ ਸਾਨੂੰ ਨਹੀਂ ਪਤਾ ਵੀ ਬੁੱਧੂ ਪ੍ਰਧਾਨ ਬਣਾਇਆ ਕਿਹਨੇ ਆ, ਨਾ ਸਾਨੂੰ ਪਤਾ ਵੀ ਬੁੱਧੂ ਪ੍ਰਧਾਨ ਸੀਗਾ। ਮੈਂ ਪੈਸੇ ਮੇਰੇ ਕੋਲ ਸੀਗੇ, ਮੋਹਨ ਸਿੰਘ ਵਿੱਚ ਮੈਂਬਰ ਸੀਗਾ, ਮੋਹਨ ਸਿੰਘ ਨੂੰ ਅਸੀਂ ਦੇਣੇ ਸੀਗੇ ਤੇ ਇਹਨਾਂ ਨੇ ਖਰਚਣੇ ਸੀਗੇ ਗਾੜੀ। ਸਾਰੀ ਕ- ਪੈਸੇ ਜਿਹੜੇ ਸੀਗੇ ਉਹ ਮੇਰੇ ਕੋਲ ਸੀਗਾ। ਅੱਠ ਲੱਖ ਤੋਂ ਉੱਤੇ ਹੋਈ ਸੀ ਗਰਾਈ, ਗਰਾਈ ਹੋਈ ਸੀਗੀ ਜਿਹੜੀ ਸਾਂਝੀ ਸਾਰਿਆਂ ਨੇ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਬਹੁਤ ਰੌਲਾ ਪਾਇਆ, ਬਹੁਤ ਕੁਛ ਮਿੰਨਤਾਂ ਤਰਲੇ ਵੀ ਉਹਨਾਂ ਦੇ ਕੀਤੇ ਵੀ ਸਾਨੂੰ ਦੇ ਦਿਓ, ਸਾਡਾ ਹਿੱਸਾ ਹੀ ਦੇ ਦਿਓ, ਪਰ ਉਹ ਨਹੀਂ ਮੰਨੇ। ਜਿਹਦੇ ਵਿੱਚ ਕਿ ਦੋ ਕੈਸ਼ੀਅਰ ਇੱਕ ਪਾਸੇ ਆ, ਜਿੱਦਾਂ ਪਾਲ ਸਿੰਘ ਸਾਡੇ ਨਾਲ ਆ ਐਤਕੀ ਸੀਗਾ ਤੇ ਮੈਂ ਸੀਗਾ ਇੱਧਰਲੇ ਪਾਸੇ, ਭਜਨ ਸਿੰਘ ਉੱਧਰ ਇਕੱਲਾ ਹੀ ਸੀਗਾ, ਉਹਨੇ ਭਜਨ ਸਿੰਘ ਨੇ ਇਕੱਲੇ ਨੇ ਉੱਧਰ ਉਹਨਾਂ ਨੂੰ ਪੈਸੇ ਦੇ ਦਿੱਤੇ। ਉਹ ਕਹਿੰਦਾ ਵੀ ਮੇਰੇ ਕੋਲ ਬਹੁਤ ਆਣ ਕੇ ਲੈ ਗਿਆ। ਹੁਣ ਸਾਨੂੰ ਨਹੀਂ ਪਤਾ ਵੀ ਇਹ ਤੁਸੀਂ ਨਿਆਂ ਕਰਨਾ ਵਾ ਵੀ ਇਹ- ਇਹ ਸਹੀ ਕੀਤਾ ਉਹਨਾਂ ਨੇ ਜਾਂ ਗਲਤ ਕੀਤਾ, ਪਰ ਚਲੋ ਤੁਸੀਂ ਬਹੁਤ ਸਹਿਯੋਗ ਦਿੱਤਾ, ਬਾਹਰਲੇ ਐਨ ਆਰ I ਵੀਰਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ, ਇਸ ਕਰਕੇ ਸਾਨੂੰ ਕੋਈ ਤੋਟ ਨਹੀਂ ਆਈ। ਬਹੁਤ ਵਧੀਆ ਸਾਡਾ ਟੂਰਨਾਮੈਂਟ ਹੋਇਆ, ਬਹੁਤ ਰਸ਼ ਸੀਗਾ। ਅਸੀਂ ਮੰਤਰੀ ਸੱਦਿਆ ਇੱਥੇ, ਮੰਤਰੀ ਨੇ ਜਿੰਨੀਆਂ ਗ੍ਰਾਂਟਾਂ ਸਾਡੇ ਪਿੰਡ ਨੂੰ ਅਲਾਉਡ ਕਰ ਦਿੱਤੀਆਂ ਵਾ, ਜੇ ਉਹ ਸਾਨੂੰ ਥੋੜੇ ਦਿਨਾਂ ਦੇ ਵਿੱਚ ਵਿੱਚ ਰੋਜ਼ ਸਾਡੇ ਕੋਲ ਆਉਂਦੇ ਆ ਸਰਕਾਰੀ ਬੰਦੇ, ਥੋੜੇ ਦਿਨਾਂ 'ਚ ਸਾਡਾ ਕੰਮ ਚਾਲੂ ਹੋ ਜਾਣਾ ਵਾ। ਜਿੱਦਣ ਸਾਡਾ ਕੰਮ ਚਾਲੂ ਹੋ ਗਿਆ, ਸਾਡਾ ਸਮਝ ਲਓ ਵੀ ਐਨ ਆਰ I ਵੀਰਾਂ ਦਾ ਤੇ ਸਾਰੇ ਬਿਹਾਰੀਪੁਰ ਦਾ ਤੇ ਸ਼ਹੀਦ ਬਾਬਾ ਦਲ ਸਿੰਘ ਜੀ ਦਾ ਐਡਾ ਵੱਡਾ ਉਪਰਾਲਾ ਅਸੀਂ ਕਰਨ ਦੇ ਬਾਵਜੂਦ ਅਸੀਂ ਇੰਨੇ ਖੁਸ਼ ਹੋ ਜਾਂਗੇ ਕਿ ਸਾਡੇ ਪਿੰਡ 'ਚ ਕੋਈ ਕੰਮ ਹੋਣ ਲੱਗਾ ਕਿ ਅਸੀਂ ਸਰਕਾਰੀ ਬੰਦਾ ਸੱਦਿਆ ਸੀ।
ਤੇ ਇਹ ਉਹ ਸੀਗਾ ਜਿੱਦਾਂ ਲੋਕ ਸਭਾ ਦਾ ਜਿਹੜਾ ਸਪੀਕਰ ਸੀਗਾ ਕੁਲਤਾਰ ਸਿੰਘ ਸੰਧਵਾਂ, ਸਾਰਿਆਂ ਨੇ ਦੇਖਿਆ ਹੀ ਆ। ਉਹਨੂੰ ਅਸੀਂ ਮੰਗਾਂ ਰੱਖੀਆਂ ਸੀ, ਉਹ ਮੰਗਾਂ ਸਾਡੀਆਂ ਪ੍ਰਵਾਨ ਹੋ ਗਈਆਂ ਵਾ। ਗ੍ਰਾਂਟਾਂ ਸਾਡੀਆਂ ਆਉਣ ਲੱਗ ਪੈਣੀਆਂ ਤੇ ਅਸੀਂ ਪੈਸੇ ਸ਼ੁਰੂ ਕਰ ਦੇਣੇ ਲਾਉਣੇ। ਤੇ ਬਾਕੀ ਜਿਹੜੇ ਪੈਸੇ ਸਾਡੇ ਉਹ ਸੀਗੇ, ਉਹਨਾਂ ਸਾਨੂੰ ਨਿਗੇ ਦਿੱਤੇ। ਅਸੀਂ ਉਹਨਾਂ ਕੋਲ ਬਹੁਤ ਵਾਰੀ ਗਏ ਆ, ਜਾ ਕੇ ਉਹਨਾਂ ਨੂੰ ਕਿਹਾ ਵੀ ਆ, ਪਰ ਉਹ ਕਹਿੰਦੇ ਜੀ ਅਸੀਂ ਤਾਂ ਬੁੱਧ ਸੌ ਨੂੰ ਤੇ ਆਪਣੇ ਦੀਪੇ ਨੂੰ ਦੇ ਦਿੱਤੇ ਆ। ਉਹ ਮੇਰੇ ਕੋਲ ਆਏ ਸੀਗੇ, ਉਹ ਲੈ ਗਏ ਆ। ਹੁਣ ਮੈਨੂੰ ਨਹੀਂ ਪਤਾ ਵੀ ਉਹ ਲੈ ਗਏ ਆ ਜਾਂ ਨਹੀਂ ਲੈ ਗਏ। ਮੈਂ ਕਿਹਾ ਸਾਡੇ ਪੁੱਛੇ ਤੋਂ ਬਿਨਾਂ ਦੇ ਦਿੱਤੇ ਤੁਸੀਂ, ਲੇਕਿਨ ਪੁੱਛੇ ਪੁੱਛ ਕੇ ਦੇਣੇ ਚਾਹੀਦੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਐਤਕੀ, ਉਹ ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਉਹ ਨਾ ਹੋਣ। ਕੁਛ ਟੀਮਾਂ ਵੱਧ ਐਂਟਰ ਹੋਣ ਹੋਣ ਦਾ ਕਰਕੇ, ਕੁਛ ਟਾਈਮ ਦੀ ਕਮੀ ਦਾ ਵੱਧ ਲੇਟ ਹੋ ਗਿਆ ਥੋੜੇ ਮੈਚ, ਉਹਦੀ ਅਸੀਂ ਮਾਫੀ ਚਾਹੁੰਦੇ ਆ। ਤੇ ਕੁਛ ਜਿਹੜਾ ਸਾਡਾ ਅਰੇਂਜਮੈਂਟ ਦਰਸ਼ਕ ਜ਼ਿਆਦਾ ਆਉਣ ਦਾ ਕਰਕੇ ਹੋ ਗਿਆ ਸੀ, ਪਰ ਆਪਣੀ ਜਿਹੜੀ ਗ੍ਰਾਂਟ ਮਨਜ਼ੂਰ ਹੋ ਹੋ ਚੁੱਕੀ, ਬਾਬੇ ਦੀ ਕਿਰਪਾ ਨਾਲ ਸਟੇਜ ਵੀ ਇਹ ਵੱਡੀ ਹੋ ਜਾਊਗੀ ਵਲਗਣ।